ਉਹ ਨਹੀਂ ਵੀ ਸਹੀ ਕੁਆਲਿਟੀ, ਪਤਾ ਨਹੀਂ ਕੀ ਹੈ, ਆਓ ਪਹਿਲਾਂ ਚੜ੍ਹਨ ਪਈਆਂ।
ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new vlog. ਅੱਜ ਆ ਹੋਲੀ ਤੇ ਅਸੀਂ ਹੋਲੀ ਖੇਡਦੇ ਨਹੀਂ ਆ। ਸੋ ਮੰਮੀ ਨੇ ਬਣਾਏ ਆ ਗੋਭੀ ਵਾਲੇ ਪਕੌੜੇ ਤੇ ਮੈਂ ਉੱਧਰ ਧਰੀ ਆ ਆਲੂ ਤੇ ਗੋਭੀ ਦੀ ਸਬਜ਼ੀ। ਦੁਪਹਿਰ ਦਾ ਟਾਈਮ ਆ, ਕੋਈ 2-2:30 ਵਜੇ ਦਾ ਟਾਈਮ ਆ ਤੇ ਮੈਂ ਤਿਆਰ ਹੋ ਗਈ ਆ ਕਿਉਂਕਿ ਮੈਂ ਅੱਜ ਜਾਣਾ ਆ ਆਪਣੇ ਪੇਕੇ ਘਰ। ਅੱਜ ਹੋਲੀ ਆ ਤੇ ਹੋਲੀ ਜਿਵੇਂ ਕਿ ਤੁਹਾਨੂੰ ਦੱਸਿਆ ਅਸੀਂ ਖੇਡਦੇ ਨਹੀਂ ਆ, ਸੋ ਕਿਤੇ ਨਾ ਕਿਤੇ ਜਿਹੜਾ ਘੁੰਮ ਫਿਰ ਆਈਦਾ ਆ। ਸੋ ਗੋਭੀ ਵਾਲੇ ਪਕੌੜੇ ਜਿਹੜੇ ਬਣ ਗਏ ਆ ਤੇ ਮੈਂ ਉਹਨਾਂ ਨੂੰ ਸਰਵ ਕਰ ਦੇਣਾ, ਨਾਲੇ ਆਪ ਵੀ ਖਾ ਲੈਣੇ ਆ। ਗੋਭੀ ਦੀ ਸਬਜ਼ੀ ਜਿਹੜੀ ਆ ਉਹ ਬਣਨ ਵਾਸਤੇ ਰੱਖੀ ਹੋਈ ਆ। ਨਾਲ ਮੈਂ ਚੌਲ ਬਣਾ ਕੇ ਜਾਣੇ ਆ ਆਪਣੇ ਬੇਟੇ ਵਾਸਤੇ ਕਿਉਂਕਿ ਉਹਨੇ ਨਹੀਂ ਜਾਣਾ, ਤੇ ਛੋਲੇ ਉਬਾਲ ਕੇ ਜਾਣੇ ਆ। ਮੰਮੀ, ਡੈਡੀ ਤੇ ਵੱਡਾ ਬੇਟਾ ਜਿਹੜੇ ਉਹ ਘਰ ਆ ਤੇ ਮੈਂ, ਛੋਟਾ ਬੇਟਾ ਤੇ ਮੇਰੇ ਹਸਬੈਂਡ ਅਸੀਂ ਜਾ ਰਹੇ ਆ ਅੱਜ ਘੁੰਮਣ ਲਈ। ਸੋ ਗੋਭੀ ਦੇ ਪਕੌੜਿਆਂ ਦੇ ਨਾਲ ਮਿੱਠੀ ਚਟਨੀ ਤੇ ਪੁਦੀਨੇ ਦੀ ਜਿਹੜੀ ਚਟਨੀ ਆ ਉਹ ਮੈਂ ਸਰਵ ਕਰਨੀ ਆ ਤੇ ਨਾਲ ਪਕੌੜੇ ਜਿਹੜੇ ਆ ਬਹੁਤ ਹੀ ਟੇਸਟੀ ਲੱਗਦੇ ਆ। ਸੋ ਸਾਰੇ ਜਣੇ ਆ ਉਹ ਬਿਜ਼ੀ ਆ ਆਪੋ ਆਪਣੇ ਕੰਮਾਂ ਵਿੱਚ। ਮੈਂ ਜਿਹੜੇ ਪਕੌੜੇ ਪਾ ਕੇ ਲੈ ਆਈ ਆ, ਸੋ ਮੈਂ ਫਟਾਫਟ ਟੇਸਟ ਕਰਕੇ ਥੋੜ੍ਹੇ ਬਹੁਤੇ ਖਾ ਕੇ ਤੇ ਮੈਂ ਆਪਣੀ ਜਿਹੜੀ ਤਿਆਰੀ ਆ ਉਹ ਸ਼ੁਰੂ ਕਰ ਦੇਣੀ ਆ। ਇਸ ਦੇ ਨਾਲ ਹੀ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਜਿਹੜਾ ਆ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੇ ਤੁਹਾਨੂੰ ਵੀਡੀਓਜ਼ ਪਸੰਦ ਆਉਂਦੀਆਂ ਆ ਤਾਂ ਉਹਨਾਂ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਆ ਕਰੋ। ਸੋ ਹੁਣ ਅਸੀਂ ਚੱਲੇ ਹਾਂ ਤੇ ਕੋਈ 3:30 ਵਜੇ ਦਾ ਜਿਹੜਾ ਟਾਈਮ ਹੋ ਗਿਆ ਆ, ਸ਼ਾਮ ਦਾ ਟਾਈਮ। ਤੇ ਹੁਣ ਅਸੀਂ ਹੈਗੇ ਜਲਦੀ ਵਿੱਚ ਕਿਉਂਕਿ ਅਸੀਂ ਪਹਿਲਾਂ ਜਿਹੜਾ ਆ ਉਹ ਕਿਸੇ ਦੇ ਨਾਲ ਜਾਣਾ ਸੀਗਾ, ਬਟ ਬਾਅਦ ਵਿੱਚ ਸਾਨੂੰ ਫੋਨ ਆ ਗਿਆ ਕਿ ਤੁਸੀਂ ਬੱਸ ਵਿੱਚ ਆ ਜਾਓ। ਸੋ ਬੱਸਾਂ ਦੀ ਤੇ ਬਹੁਤ ਬੁਰੇ ਹਾਲ ਆ। ਮੈਂ ਬੱਸ ਵਿੱਚ ਚੜ੍ਹੀ ਤੇ ਇੰਨਾ ਜ਼ਿਆਦਾ ਰਸ਼ ਸੀ ਨਾ ਕਿ ਉਹਦੇ ਵਿੱਚ ਇੰਨੀਆਂ ਜ਼ਿਆਦਾ ਸਵਾਰੀਆਂ ਚੜ੍ਹ ਗਈਆਂ ਕਿ ਉੱਥੇ ਬਹਿਣ ਨੂੰ ਸੀਟ ਨਹੀਂ ਸੀ। ਅਸੀਂ ਫਿਰ ਜਿਹੜਾ ਆ ਉਹ ਬੱਸ ਵਿੱਚੋਂ ਉਤਰ ਗਏ। ਜਦੋਂ ਦਾ ਆਧਾਰ ਕਾਰਡ ਦੇ ਉੱਤੇ ਸਵਾਰੀਆਂ ਦੀ, ਮਤਲਬ ਕਿ ਜਨਾਨੀਆਂ ਦੀ ਟਿਕਟ ਫ੍ਰੀ ਕੀਤੀ ਆ ਨਾ, ਉਦੋਂ ਦੀ ਜਿਹੜੀ ਬੱਸ ਦਾ ਸਫ਼ਰ ਆ ਉਹ ਇੰਨਾ ਸੁਖਾਵਾਂ ਨਹੀਂ ਰਹਿ ਗਿਆ। ਖਾਸ ਤੌਰ 'ਤੇ ਜਦੋਂ ਦਿਨ ਤਿਉਹਾਰ ਹੁੰਦੇ ਆ। ਅਗਰ ਤੁਸੀਂ ਸਵੇਰੇ ਸਵੇਰੇ ਜਾਵੋ ਨਾ, ਫਿਰ ਬੱਸ ਮਿਲ ਜਾਂਦੀ ਆ, ਬਟ ਸ਼ਾਮ ਦੇ ਟਾਈਮ ਬੱਸ ਮਿਲਣੀ ਬਹੁਤ ਔਖੀ ਆ।
ਬਣਾਵਾਂਗੇ ਯਾਰ ਵੀਡੀਓ ਇਹਨਾਂ ਦੀ। ਉਹ ਨਹੀਂ ਵੀ ਸਹੀ ਤਰ੍ਹਾਂ ਕੁਆਲਿਟੀ, ਪਤਾ ਨਹੀਂ ਕੀ ਹੈ, ਆਹ ਪਹਿਲਾਂ ਚੜ੍ਹਦੇ ਪਈਆਂ।
ਅਸੀਂ ਕੋਸ਼ਿਸ਼ ਕਰ ਰਹੇ ਸੀਗੇ ਕਿ ਸਾਨੂੰ ਸਰਕਾਰੀ ਬੱਸ ਭਾਵੇਂ ਨਾ ਮਿਲੇ, ਬਟ ਸਾਨੂੰ ਕੋਈ ਵੀ ਬੱਸ ਮਿਲ ਜਾਵੇ, ਜਿਵੇਂ ਹਰਿਆਣੇ ਦੀ, ਹਿਮਾਚਲ ਦੀ ਜਾਂ ਰਾਜਸਥਾਨ ਦੀ ਜਾਂ ਦਿੱਲੀ ਦੀ, ਕਿਉਂਕਿ ਉਹ ਲੌਂਗ ਰੂਟ ਦੀਆਂ ਬੱਸਾਂ ਹੁੰਦੀਆਂ ਆ ਅਤੇ ਉਹਨਾਂ ਦੇ ਵਿੱਚ ਸੀਟ ਜਿਹੜੀ ਆ ਆਰਾਮ ਨਾਲ ਮਿਲ ਜਾਂਦੀ ਆ। ਬਟ ਬਹੁਤ ਮੁਸ਼ਕਲ ਸੀਗਾ, ਫਿਰ ਸਾਨੂੰ ਫਾਈਨਲੀ ਜਿਹੜੀ ਆ ਉਹ ਸਰਕਾਰੀ ਬੱਸ ਹੀ ਮਿਲੀ ਔਰ ਬਹੁਤ ਜ਼ਿਆਦਾ ਰਸ਼ ਸੀਗਾ ਇਸ ਬੱਸ ਵਿੱਚ ਹੀ। ਅਤੇ ਰਸਤੇ ਦੇ ਵਿੱਚ ਜਿਹੜਾ ਆ ਉਹ ਲੰਗਰ ਲੱਗੇ ਹੋਏ ਸੀਗੇ, ਕਿਉਂਕਿ ਹੋਲੀ ਆ ਅਤੇ ਅਗਲੇ ਦਿਨ hola mohala ਸੀਗਾ। ਸੜਕਾਂ ਦੇ ਉੱਤੇ ਬਹੁਤ ਰੌਣਕਾਂ ਹੁੰਦੀਆਂ ਆ। ਅਤੇ ਅਸੀਂ ਜਿਹੜਾ ਆ ਬਾਅਦ ਵਿੱਚ ਰਸਤੇ ਵਿੱਚ ਹੀ ਉੱਤਰ ਗਏ ਸੀਗੇ, ਕਿਉਂਕਿ ਸਾਨੂੰ ਕਾਲ ਆ ਗਈ ਸੀਗੀ ਕਿ ਤੁਸੀਂ ਰਸਤੇ ਵਿੱਚ ਉੱਤਰ ਜਾਓ। ਅਸੀਂ ਥੋੜ੍ਹੀ ਦੇਰ ਉੱਥੇ ਵੇਟ ਕੀਤੀ, ਕੋਈ 5 ਤੋਂ 10 ਮਿੰਟ ਅਸੀਂ ਵੇਟ ਕੀਤੀ, ਫਿਰ ਅਸੀਂ ਜਿਹੜਾ ਆ ਆਪਣੀ ਮੰਜ਼ਿਲ ਵੱਲ ਜਿਹੜਾ ਆ ਉਹ ਤੁਰ ਪਏ।
ਜੋ ਤੁਸੀਂ
ਵੇਟ ਕਰਦੇ ਆ ਨਾ, ਇਹ ਕੀ ਪਤਾ ਆਏ ਕਿ ਨਹੀਂ। ਉਹ ਆਉਂਦੇ ਉੱਧਰ।
ਜਦੋਂ ਵੀ ਅਸੀਂ ਕਰਤਾਰਪੁਰ ਲਾਗੋਂ ਲੰਘਦੇ ਹਾਂ ਤਾਂ ਤੁਹਾਨੂੰ ਜੰਗੇ ਆਜ਼ਾਦੀ ਦੇ ਜਿਹੜੀ ਕਲਿੱਪਾਂ ਮੈਂ ਜ਼ਰੂਰ ਸ਼ੇਅਰ ਕਰਦੀ ਹਾਂ। ਇਹ ਆ ਜੰਗੇ ਆਜ਼ਾਦੀ, ਜੋ ਕਿ ਬਹੁਤ ਹੀ ਵਧੀਆ ਜਗ੍ਹਾ ਆ, ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ। ਮੈਂ ਇੱਥੇ ਦੋ ਵਾਰੀ ਗਈ ਹਾਂ ਅਤੇ ਮੇਰਾ ਤਾਂ ਇੱਥੇ ਬਾਰ-ਬਾਰ ਜਾਣ ਨੂੰ ਦਿਲ ਕਰਦਾ ਆ, ਕਿਉਂਕਿ ਅਸੀਂ ਆਪਣੇ ਇਤਿਹਾਸ ਵਿੱਚ ਜਿਹੜਾ ਆ, ਆਪਣੇ ਹਿਸਟਰੀ ਦੇ ਵਿੱਚ ਮੁੜ ਕੇ ਜਾਂਦੇ ਹਾਂ ਅਤੇ ਸਾਨੂੰ ਜਿਹੜਾ ਆ ਬਹੁਤ ਕੁਝ ਜਿਹੜਾ ਦੇਖਣ ਨੂੰ ਮਿਲਦਾ ਆ। ਰਸਤੇ ਵਿੱਚ ਬਹੁਤ ਸਾਰੇ ਲੰਗਰ ਲੱਗੇ ਹੋਏ ਸਨ, ਕਾਫੀ ਜਿਹੜਾ ਰੌਣਕ ਮੇਲਾ ਸੀਗਾ ਅਤੇ ਮੈਨੂੰ ਇਹ ਚੀਜ਼ਾਂ ਦੇਖਣੀਆਂ ਬਹੁਤ ਪਸੰਦ ਆ। ਜਦੋਂ ਹੋਲੀ ਅਤੇ hola mohala ਹੁੰਦਾ ਆ ਨਾ, ਉਦੋਂ ਅਸੀਂ ਅਨੰਦਪੁਰ ਸਾਹਿਬ 'ਤੇ ਜਾ ਨਹੀਂ ਸਕਦੇ, ਬਟ ਮੈਨੂੰ ਇਹ ਜ਼ਰੂਰ ਹੁੰਦਾ ਹੈ ਕਿ ਮੈਂ ਰਸਤੇ ਦੇ ਵਿੱਚ ਸੰਗਤਾਂ ਦੇ ਦਰਸ਼ਨ ਜਿਹੜੇ ਆ ਜ਼ਰੂਰ ਕਰਾਂ। ਇੱਧਰ ਆਓ, ਇੱਧਰ ਆਓ। Hi, hello, how are you? ਸੋ ਇਹ ਆ ਨੈਕਸਟ ਡੇ ਅਤੇ ਘਰ ਪਹੁੰਚਣ ਤੋਂ ਬਾਅਦ ਮੈਂ ਕੁਛ ਵੀ ਰਿਕਾਰਡ ਨਹੀਂ ਕੀਤਾ ਸੀਗਾ, ਕਿਉਂਕਿ ਮੈਨੂੰ ਥੋੜ੍ਹਾ ਕੰਮ ਸੀਗਾ ਅਤੇ ਫਿਰ ਮੈਂ ਉੱਥੇ ਵੀ ਜਾਣਾ ਸੀਗਾ ਅਤੇ ਫਿਰ ਮੈਂ ਜਿਹੜਾ ਆ ਕੋਈ ਵੀ ਕਲਿੱਪ ਜਿਹੜੀ ਰਿਕਾਰਡ ਨਹੀਂ ਕੀਤੀ ਸੀਗੀ। ਅਤੇ ਜਿਵੇਂ ਕਿ ਹੁਣ ਨੈਕਸਟ ਡੇ ਆ ਅਤੇ ਅੱਜ hola mohala ਆ ਅਤੇ ਦਰਬਾਰ ਸਾਹਿਬ ਜਿਹੜਾ ਆ ਉਹ ਉਹਦੇ ਸੰਬੰਧ ਵਿੱਚ ਜਿਹੜਾ ਆ ਉਹ ਕੀਰਤਨ ਵੀ ਹੋ ਰਿਹਾ ਸੀਗਾ ਅਤੇ ਕਥਾ ਵੀ ਹੋ ਰਹੀ ਸੀਗੀ। ਸੋ ਮੈਂ ਜਿਹੜਾ ਆ ਥੋੜ੍ਹਾ ਜਿਹਾ ਬਾਹਰ ਸੈਰ ਕੀਤੀ। ਇੱਧਰ ਮੇਰੀ ਭਤੀਜੀ ਨੇ ਜਿਹੜਾ ਆ ਉਹ ਨੀਲ ਜਿਹੜਾ ਹੁੰਦਾ ਨਾ ਕੱਪੜਿਆਂ ਨੂੰ ਲਾਉਣ ਵਾਲਾ, ਉਹਦੇ ਨਾਲ ਹੱਥ ਲਬੇੜ ਲਬੇੜ ਕੇ ਅਤੇ ਕੰਧਾਂ ਨੂੰ ਲਾਏ ਹੋਏ ਸੀਗੇ। ਅਤੇ ਮੈਂ ਥੋੜ੍ਹਾ ਜਿਹਾ ਜਿਹੜਾ ਆ ਉਹ ਬਾਹਰ ਵੇਖਿਆ, ਕਿਉਂਕਿ ਮੈਨੂੰ ਜਿਹੜਾ ਆ ਉਹ ਬੜਾ ਵਧੀਆ ਲੱਗਦਾ ਆ ਖੁੱਲ੍ਹਾ ਖੁੱਲ੍ਹਾ ਏਰੀਆ। ਅਤੇ ਬਾਹਰ ਜਿਹੜਾ ਆ ਨਾ ਮੈਂ ਜਦੋਂ ਵੇਖਿਆ ਨਾ ਬਾਹਰ, ਸਾਡੇ ਜਿਹੜੇ ਬਾਹਰ ਪਾਰਕ ਦੇ ਵਿੱਚ ਨਾ ਬਹੁਤ ਸਾਰਾ ਜਿਹੜਾ ਉਹ ਧਨੀਆ ਲੱਗਾ ਹੋਇਆ ਸੀਗਾ, ਜਿਹੜਾ ਕਿ ਨਾ ਬੜਾ ਸੋਹਣਾ ਲੱਗ ਰਿਹਾ ਸੀ, ਸਾਰਾ ਹੀ ਧਨੀਆ ਹੀ ਲੱਗਾ ਹੋਇਆ ਸੀਗਾ।
ਸੋ ਮੈਂ ਤੁਹਾਡੇ ਨਾਲ ਦੋ ਤਿੰਨ ਚੀਜ਼ਾਂ ਸ਼ੇਅਰ ਕਰਨ ਲੱਗੀ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਪੁਰਾਣੇ ਜ਼ਮਾਨੇ ਵਿੱਚ ਜਿਹੜਾ ਆ ਉਹ ਕੁੜੀਆਂ ਨੂੰ ਬਹੁਤ ਘੱਟ ਪੜ੍ਹਾਇਆ ਜਾਂਦਾ ਸੀ। ਕੁੜੀਆਂ ਨੂੰ ਘਰ ਦੇ ਕੰਮਾਂ ਦੇ ਨਾਲ ਨਾਲ ਜਿਹੜਾ ਸਿਲਾਈ, ਬੁਣਾਈ ਅਤੇ ਕਢਾਈ ਦਾ ਕੰਮ ਵੀ ਸਿਖਾਇਆ ਜਾਂਦਾ ਸੀਗਾ। ਸੋ ਇਹ ਜਿਹੜੇ ਸਿਰਹਾਣੇ ਆ, ਮੇਰੇ ਮੰਮੀ ਨੇ ਕੱਢੇ ਹੋਏ ਆ। ਮੇਰੇ ਮੰਮੀ ਜਿਹੜੇ ਆ ਉਹ ਪੜ੍ਹੇ ਲਿਖੇ ਆ, ਇਹ ਨਹੀਂ ਕਿ ਉਹ ਪੜ੍ਹੇ ਨਹੀਂ ਆ, ਉਹ ਪੜ੍ਹੇ ਆ ਅਤੇ ਉਹ ਨੌਕਰੀ ਵੀ ਕਰਦੇ ਰਹੇ ਆ ਅਤੇ ਉਹਨਾਂ ਨੇ ਸਿਰਹਾਣੇ ਕੱਢੇ ਆ ਅਤੇ ਵੇਖੋ ਕਿੱਡੀ ਸਫਾਈ ਨਾਲ ਕੱਢੇ ਆ। ਨਾਲ ਹੀ ਇਹ ਜਿਹੜੀ ਵੇਖੋ ਕਿੱਡੀ ਸਫਾਈ ਨਾਲ ਕੱਢੇ ਆ, ਨਾਲ ਹੀ ਇਹ ਜਿਹੜੀ ਕਰੋਸ਼ੀ ਨਾਲ ਬੁਣ ਕੇ ਲੈਸ ਵੀ ਲਗਾਈ ਹੋਈ ਆ। ਮੇਰੇ ਨਾਨੀ ਜੀ ਮੈਨੂੰ ਵੀ ਕਹਿੰਦੇ ਹੁੰਦੇ ਸੀਗੇ ਕਿ ਤੈਨੂੰ ਮੈਂ ਲੈਸ ਬਣਾ ਕੇ ਦੇਣਾ ਚਾਹੁੰਦੀ ਹਾਂ, ਬਟ ਹੁਣ ਮੇਰੀ ਨਿਗਾਹ ਨਹੀਂ ਕੰਮ ਕਰਦੀ, ਬਟ ਉਹਨਾਂ ਨੇ ਵੀ ਬਹੁਤ ਕੁਛ ਜਿਹੜਾ ਆ ਉਹ ਮੈਨੂੰ ਬਣਾ ਕੇ ਦਿੱਤਾ। ਅਤੇ ਇੱਧਰ ਜਿਹੜੀ ਆ ਇਹ ਆ ਐਮਬੋਸ ਪੇਂਟਿੰਗ, ਇਹ ਮੈਂ ਬਣਾਈ ਸੀਗੀ ਅਤੇ ਮੈਨੂੰ ਇਹ ਬਹੁਤ ਸੋਹਣੀ ਲੱਗਦੀ ਸੀਗੀ ਅਤੇ ਮੈਂ ਜਿਹੜਾ ਇਹਨੂੰ ਉਦੋਂ ਦਾ ਇੱਥੇ ਹੀ ਪਈ ਹੋਈ ਆ, ਮੈਨੂੰ ਬੜੀ ਸੋਹਣੀ ਲੱਗਦੀ ਆ ਇਹ ਵਾਲੀ ਪੇਂਟਿੰਗ। ਅਤੇ ਇਸ ਤੋਂ ਬਾਅਦ ਇਹ ਦੋ ਪੇਂਟਿੰਗਾਂ, ਪੇਂਟਿੰਗ ਕਮ ਐਮਬਰੋਡਰੀ, ਮਤਲਬ ਕਿ ਇਹਦੇ ਵਿੱਚ ਕਢਾਈ ਦਾ ਵੀ ਕੰਮ ਆ। ਇੱਕ ਸ਼ੀਸ਼ਾ ਆ ਜਿਹਦੇ ਉੱਤੇ ਪੇਂਟ ਹੋਇਆ ਹੋਇਆ ਆ ਅਤੇ ਕੁਝ ਜਗ੍ਹਾ ਉਹਨਾਂ ਨੇ ਖਾਲੀ ਛੱਡੀ ਸੀਗੀ ਅਤੇ ਕੱਪੜੇ ਦੇ ਉੱਤੇ ਕਢਾਈ ਕਰਕੇ ਅਤੇ ਕੱਪੜੇ ਨੂੰ ਸ਼ੀਸ਼ੇ ਦੇ ਨਾਲ ਫਰੇਮ ਕਰਾਇਆ ਹੋਇਆ ਆ। ਅਤੇ ਵੇਖੋ ਕਿੱਡੀਆਂ ਸੋਹਣੀਆਂ ਇਹ ਪਿਕਚਰ ਲੱਗ ਰਹੀਆਂ ਆ। ਇਹ ਮੇਰੇ ਮੰਮੀ ਦੀਆਂ ਆ ਅਤੇ ਇਹ ਸੇਮ ਹੀ ਮੇਰੇ ਮਾਸੀ ਜੀ ਕੋਲ ਵੀ ਆ ਅਤੇ ਉਹਨਾਂ ਨੇ ਵੀ ਇਸ ਤਰ੍ਹਾਂ ਹੀ ਆਪਣੇ ਘਰ ਦੇ ਵਿੱਚ ਲਗਾਈਆਂ ਹੋਈਆਂ ਆ। ਮੈਂ ਉਹਨਾਂ ਕੋਲ ਵੀ ਗਈ ਸੀ, ਬਟ ਮੈਂ ਵੀਡੀਓ ਰਿਕਾਰਡ ਨਹੀਂ ਕੀਤੀ। ਸ਼ਾਮ ਨੂੰ ਆ ਗਏ ਸੀ ਵਾਪਸ ਤੇ ਰਸਤੇ ਦੇ ਵਿੱਚ ਜਿਹੜਾ ਹੋਲੇ ਮਹੱਲੇ ਤੋਂ ਸੰਗਤਾਂ ਵਾਪਸ ਆ ਰਹੀਆਂ ਸੀਗੀਆਂ, ਮੈਂ ਇਹੀ ਕੁਛ ਦੇਖਣ ਗਈ ਸੀਗੀ, ਕਿਉਂਕਿ ਮੈਨੂੰ ਬੜਾ ਹੁੰਦਾ ਕਿ ਮੈਂ ਜਦੋਂ ਵੀ ਹੋਲੀ ਜਾਂ ਹੋਲਾ ਮਹੱਲਾ ਆਵੇ ਤਾਂ ਮੈਂ ਸੰਗਤਾਂ ਦੇ ਦਰਸ਼ਨ ਕਰਨ ਜਾਵਾਂ, ਕਿਉਂਕਿ ਅਨੰਦਪੁਰ ਸਾਹਿਬ 'ਤੇ ਨਹੀਂ ਜਾ ਸਕਦੇ, ਉੱਥੇ ਬਹੁਤ ਜ਼ਿਆਦਾ ਰਸ਼ ਹੁੰਦਾ ਆ ਅਤੇ ਬੱਚਿਆਂ ਨਾਲ ਨਹੀਂ ਜਾ ਸਕਦੇ। ਸੋ ਮੈਨੂੰ ਹੁੰਦਾ ਹੈ ਕਿ ਮੈਂ ਸੜਕ ਦੇ ਉੱਤੇ ਹੀ ਜਿਹੜਾ ਆ ਉਹ ਸੰਗਤਾਂ ਦੇ ਦਰਸ਼ਨ ਕਰ ਲਵਾਂ। ਵਾਪਸੀ 'ਤੇ ਮੈਂ ਆਪਣੇ ਮਾਸੀ ਜੀ ਦੇ ਨਾਲ ਆਈ ਸੀ, ਕਿਉਂਕਿ ਉਹ ਵੀ ਗਏ ਸੀਗੇ ਅਤੇ ਫਿਰ ਅਸੀਂ ਉਹਨਾਂ ਦੇ ਨਾਲ ਹੀ ਜਿਹੜਾ ਆ ਉਹ ਵਾਪਸ ਆ ਗਏ ਸੀਗੇ। ਰਾਹ ਵਿੱਚ ਜਿਹੜਾ ਆ ਬਹੁਤ ਜ਼ਿਆਦਾ ਜਾਮ ਲੱਗਾ ਹੋਇਆ ਸੀਗਾ, ਦੂਸਰੀ ਸਾਈਡ ਦੇ ਉੱਤੇ ਬਹੁਤ ਜ਼ਿਆਦਾ ਰਸ਼ ਸੀਗਾ, ਕਿਉਂਕਿ ਇੱਥੇ ਟੋਲ ਪਲਾਜ਼ਾ ਆ ਅਤੇ ਟੋਲ ਪਲਾਜ਼ੇ ਦੇ ਉੱਤੇ ਬਹੁਤ ਜ਼ਿਆਦਾ ਭੀੜ ਸੀਗੀ।
ਸੋ ਰਾਹ ਵਿੱਚ ਜਿਵੇਂ ਕਿ ਲੰਗਰ ਲੱਗੇ ਹੋਏ ਸੀਗੇ ਤੇ ਸਾਡਾ ਪੇਟ ਤੇ ਭਰਿਆ ਹੋਇਆ ਸੀਗਾ, ਬਟ ਸ਼ਾਮ ਦਾ ਟਾਈਮ ਹੋ ਗਿਆ ਸੀਗਾ ਤੇ ਜੇ ਲੰਗਰ ਲੱਗਿਆ ਹੋਵੇ ਤੇ ਪ੍ਰਸ਼ਾਦਾ ਨਾ ਛਕੀਏ, ਇਹ ਨਹੀਂ ਹੋ ਸਕਦਾ। ਸੋ ਦਾਲ ਫੁਲਕਾ ਛਕਿਆ ਤੇ ਪੰਗਤ ਵਿੱਚ ਬਹਿਣਾ ਬਹੁਤ ਜ਼ਰੂਰੀ ਆ। ਹਮੇਸ਼ਾ ਪੰਗਤ ਵਿੱਚ ਬਹਿ ਕੇ ਹੀ ਲੰਗਰ ਛਕਣਾ ਚਾਹੀਦਾ ਆ, ਕਿਉਂਕਿ ਗੁਰੂ ਅਮਰਦਾਸ ਜੀ ਦਾ ਹੁਕਮ ਆ, ਪਹਿਲਾਂ ਪੰਗਤ ਫਿਰ ਸੰਗਤ। ਪੰਗਤ ਵਿੱਚ ਬਹਿ ਕੇ ਲੰਗਰ ਛਕਣ ਨਾਲ ਜਿਹੜਾ ਆ ਉਹ ਬਰਾਬਰੀ ਦਾ ਅਹਿਸਾਸ ਹੁੰਦਾ ਆ। ਰਾਤ ਜਿਹੜੀ ਆ ਬਹੁਤ ਹੋ ਗਈ ਤੇ ਅਸੀਂ ਪਹੁੰਚ ਗਏ ਆ ਅੰਮ੍ਰਿਤਸਰ। ਇਹ ਆ ਅੰਮ੍ਰਿਤਸਰ ਦਾ ਗੋਲਡਨ ਗੇਟ, ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ, ਤੇ ਬਹੁਤ ਹੀ ਪ੍ਰਾਊਡ ਫੀਲ ਹੁੰਦਾ ਆ ਕਿ ਅਸੀਂ ਜਿਹੜਾ ਆ ਅੰਮ੍ਰਿਤਸਰ ਸ਼ਹਿਰ ਵਿੱਚ ਰਹਿੰਦੇ ਆ। ਸੋ ਅਸੀਂ ਪਹੁੰਚ ਗਏ ਘਰ। ਘਰ ਆ ਕੇ ਸਭ ਤੋਂ ਪਹਿਲਾਂ ਜਿਹੜਾ ਆ ਉਹ ਮੈਂ ਬਣਾਏ ਫੁਲਕੇ। ਮੰਮੀ ਨੇ ਦਾਲ ਬਣਾਈ ਹੋਈ ਸੀਗੀ, ਮੈਂ ਫੁਲਕੇ ਬਣਾ ਲਏ ਤੇ ਉਸ ਤੋਂ ਬਾਅਦ ਜਿਹੜਾ ਆ ਉਹ ਦੁੱਧ ਵਗੈਰਾ ਗਰਮ ਕੀਤਾ। ਸੋ ਹੁਣ ਅਸੀਂ ਆ ਗਏ ਹਾਂ ਘਰ ਤੇ ਅੱਜ ਸੀਗਾ ਹੋਲਾ ਮਹੱਲਾ। ਅਸੀਂ ਕੱਲ੍ਹ ਗਏ ਸੀਗੇ ਤੇ ਅੱਜ ਅਸੀਂ ਆ ਗਏ ਹਾਂ। ਮੈਨੂੰ ਹੋਲੇ ਮਹੱਲੇ ਤੇ ਜਿਹੜਾ ਆ ਉਹ ਜਾਣਾ ਬੜਾ ਪਸੰਦ ਆ। ਅਨੰਦਪੁਰ ਸਾਹਿਬ ਤੇ ਅਸੀਂ ਜਾ ਨਹੀਂ ਸਕਦੇ, ਬਟ ਮੈਂ ਪੇਕੇ ਘਰ ਚਲੇ ਜਾਂਦੀ ਹਾਂ, ਕਿਉਂਕਿ ਇੱਥੋਂ 2 ਕਿਲੋ, ਮਤਲਬ ਕਿ 2 ਘੰਟੇ ਦਾ ਰਸਤਾ ਆ ਤੇ ਰਾਹ ਦੇ ਵਿੱਚ ਕਾਫੀ ਰੌਣਕ ਮੇਲਾ ਲੱਗਾ ਹੁੰਦਾ ਆ, ਸੰਗਤਾਂ ਦੇ ਦਰਸ਼ਨ ਹੋ ਜਾਂਦੇ ਆ। ਸੋ ਮੈਂ ਤੁਹਾਡੇ ਨਾਲ ਬਹੁਤ ਸਾਰੀਆਂ ਕਲਿੱਪ ਜਿਹੜੀਆਂ ਉਹ ਸ਼ੇਅਰ ਕੀਤੀਆਂ ਆ ਤੇ ਬਹੁਤ ਆਨੰਦ ਆਇਆ। ਕੱਲ੍ਹ ਗਏ ਸੀਗੇ, ਅੱਜ ਘਰ ਆ ਗਏ ਆ, ਬਹੁਤ ਸਾਰੀ ਥਕਾਵਟ ਹੋ ਗਈ ਆ। ਸੋ ਅੱਜ ਦੇ ਵਲੌਗ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵਲੌਗ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.